ਨਿੰਮ ਦਾ ਰੁੱਖ ਆਯੁਰਵੇਦ ਵਿੱਚ ਸਰਵ ਰੋਗ ਨਿਵਾਰਕ ਮੰਨਿਆ ਗਿਆ ਹੈ, ਜਿਸ ਦਾ ਅਰਥ ਹੈ ਹਰ ਰੋਗ ਨੂੰ ਦੂਰ ਕਰਨ ਵਾਲਾ। ਇਸ ਦੇ ਪੱਤੇ, ਛਿੱਲ, ਫਲ, ਬੀਜ ਅਤੇ ਰਸ ਸਭ ਔਸ਼ਧੀ ਗੁਣਾਂ ਨਾਲ ਭਰਪੂਰ ਹੁੰਦੇ ਹਨ। ਨਿੰਮ ਨੂੰ ਕੁਦਰਤੀ ਐਂਟੀਬਾਇਓਟਿਕ ਅਤੇ ਰੋਗ ਪ੍ਰਤੀਰੋਧਕ ਤਾਕਤ ਵਧਾਉਣ ਵਾਲਾ ਮੰਨਿਆ ਜਾਂਦਾ ਹੈ। ਆਯੁਰਵੇਦ ਅਨੁਸਾਰ ਨਿੰਮ ਤਿੱਖਾ, ਕਸੈਲਾ ਅਤੇ ਠੰਡਾ ਹੁੰਦਾ ਹੈ, ਜੋ ਖੂਨ ਨੂੰ ਸ਼ੁੱਧ ਕਰਦਾ ਹੈ, ਚਮੜੀ ਦੇ ਰੋਗਾਂ ਨੂੰ ਦੂਰ ਕਰਦਾ ਹੈ ਤੇ ਜ਼ਖਮਾਂ ਨੂੰ ਭਰਨ ਵਿੱਚ ਮਦਦ ਮਦਦ ਕਰਦਾ ਹੈ। ਇਸ ਦਾ ਤੇਲ ਸਿਰ ਦੀਆਂ ਜੂਆਂ, ਦੰਦਾਂ ਦੀਆਂ ਸਮੱਸਿਆਵਾਂ ਤੇ ਚਮੜੀ ਦੀ ਇਨਫੈਕਸ਼ਨ ਵਾਸਤੇ ਵਰਤਿਆ ਜਾਂਦਾ ਹੈ। ਆਧੁਨਿਕ ਵਿਗਿਆਨ ਵੀ ਨਿੰਮ ਦੇ ਐਂਟੀਬੈਕਟੀਰੀਅਲ ਅਤੇ ਐਂਟੀ ਫੰਗਲ ਤੇ ਐਂਟੀਵਾਇਰਲ ਗੁਣਾਂ ਨੂੰ ਮੰਨਦਾ ਹੈ। ਇਸ ਕਰਕੇ ਨਿੰਮ ਨੂੰ ਆਯੁਰਵੇਦ ਦਾ ਕੁਦਰਤੀ ਡਾਕਟਰ ਵੀ ਕਿਹਾ ਜਾਂਦਾ ਹੈ। ਨਿੰਮ ਦਾ ਰੁੱਖ ਸਿਰਫ ਰੁੱਖ ਨਹੀਂ, ਇੱਕ ਸੱਚਾ ਸਾਥੀ ਹੈ ਜੋ ਸਰੀਰ ਨੂੰ ਸ਼ੁੱਧ, ਤਾਜ਼ਾ ਤੇ ਤੰਦਰੁਸਤ ਰੱਖਦਾ ਹੈ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ।